ਅੱਜ ਦੀ ਨੌਜਵਾਨੀ ਨੂੰ ਬੜਾ ਚਾਅ ਹੁੰਦਾ ਕਿ ਮੈਂ ਤੀਵੀਂ ਬਾਜੀ ਕਰਾਂ, ਜਨਾਨੀ ਬਾਜੀ ਕਰਾਂ, ਤੇ ਬਾਅਦ ਦੇ ਵਿੱਚ ਉਹਨਾਂ ਨੂੰ ਕੀ ਹਸ਼ਰ ਮਿਲਦਾ, ਕੀ ਕਾਰਨਾਮਾ ਮਿਲਦਾ, ਇਹ ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਵੇਖੋਗੇ। ਅੱਜ ਇੱਕ ਇਸ ਮੁੰਡੇ ਦੀ ਗੱਲਬਾਤ ਕਰਾਂਗੇ, ਉਸ ਮੁੰਡੇ ਦੀ ਗੱਲਬਾਤ ਕਰਾਂਗੇ ਜਿਹੜਾ ਆਪਣੀ ਸਹੇਲੀ ਨੂੰ ਧੋਖਾ ਦੇ ਰਿਹਾ ਸੀ। ਪੰਜ ਪੰਜ ਕੁੜੀਆਂ ਦੇ ਨਾਲ ਗੱਲਬਾਤ ਕਰਦਾ ਸੀ, ਇੱਕ ਸਹੇਲੀ ਦੇ ਨਾਲ ਤਾਂ ਸੁਪਨੇ ਸਜਾਉਂਦਾ ਸੀ, ਮੈਂ ਤੇਰੇ ਨਾਲ ਵਿਆਹ ਕਰਵਾਉਂਗਾ, ਤੇਰੇ ਨਾਲ ਲਾਵਾਂ ਫੇਰੇ ਲਾਉਂਗਾ, ਤੈਨੂੰ ਘਰ ਲੈ ਕੇ ਆਉਂਗਾ, ਤੇ ਪਾ ਚਾਰ ਕੁੜੀਆਂ ਦੇ ਨਾਲ ਗੱਲਬਾਤ ਕਰਦਾ ਸੀ ਜਿਨ੍ਹਾਂ ਨਾਲ ਉਹ ਸਰੀਰਕ ਸੰਬੰਧ ਬਣਾਉਂਦਾ ਸੀ। ਤੇ ਬਾਅਦ ਦੇ ਵਿੱਚ ਜਦੋਂ ਕੁੜੀ ਨੂੰ ਪਤਾ ਲੱਗਦਾ, ਜਿਹਦੇ ਨਾਲ ਵਿਆਹ ਕਰਵਾਉਣਾ, ਉਹਨੂੰ ਜਦੋਂ ਪਤਾ ਲੱਗਦਾ ਤੇ ਉਹਦੇ ਦਿਲ ਦੇ ਉੱਤੇ ਕੀ ਬੀਤਦੀ ਆ, ਕੀ ਫਿਰ ਉਹ ਕਾਰਨਾਮਾ ਕਰਦੀ ਆ ਕੁੜੀ, ਤੇ ਸਾਰੇ ਪੰਜਾਬ ਦੇ ਵਿੱਚ ਉਥਲ ਫੁਥਲ ਹੋ ਜਾਂਦੀ ਆ, ਗੱਲਬਾਤ ਇੰਨੀ ਵਾਇਰਲ ਹੋ ਜਾਂਦੀ ਆ ਸੋਸ਼ਲ ਮੀਡੀਆ ਤੇ, ਹਾਹਾਕਾਰ ਹੋ ਜਾਂਦੀ ਆ। ਸਾਰੀ ਵੀਡੀਓ ਤੁਹਾਨੂੰ ਦੱਸਾਂਗੇ, ਸਾਰੀ ਵੀਡੀਓ ਦੇ ਵਿੱਚ ਕੀ ਆ, ਆਜੋ ਮਾੜਾ ਦੱਸਦੇ ਆ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਰਣਜੀਤ ਵਰਤੀਆ। ਦੋਸਤੋ, ਅੱਜ ਜਿਹੜੀ ਤੁਹਾਡੇ ਕੋਲ ਮੈਂ ਖਬਰ ਲੈ ਕੇ ਆਇਆ, ਸਹੇਲੀ ਨੂੰ ਧੋਖਾ ਦੇ ਰਿਹਾ ਸੀ ਆਸ਼ਿਕ ਤੇ ਸਹੇਲੀ ਨੇ ਇਹੋ ਜਿਹਾ ਕਾਰਨਾਮਾ ਕਰਤਾ ਤੇ ਪੰਜਾਬ ਦੇ ਵਿੱਚ ਸਾਰੀ ਖਬਰ ਇਦਾਂ ਅੱਗ ਵਾਂਗੂ ਫੈਲੀ ਕਿ ਸਾਰੇ ਜਿਹੜੇ ਆਸ਼ਿਕ ਸੀਗੇ ਸਾਰੇ ਡਰ ਗਏ ਵੀ ਸਾਡੇ ਨਾਲ ਵੀ ਇਹ ਹਾਲਾਤ ਨਾ ਬਣ ਜਾਣ, ਸਾਡਾ ਵੀ ਇਹ ਕਾਰਨਾਮਾ ਸਾਡੀ ਸਹੇਲੀ ਨਾ ਕਰਦੇ। ਉਹ ਡਰਨ ਲੱਗ ਗਏ ਵੀ ਮੈਂ ਗਲਤ ਨਾ ਕਰਾਂ ਕੁਛ ਨਾ ਕੁਛ। ਅੱਜ ਜਿਹੜਾ ਇੱਕ ਮੁੰਡਾ ਖੜਾ, ਇਸ ਮੁੰਡੇ ਦੇ ਨਾਲ ਇਸ ਦੀ ਸਹੇਲੀ ਦੇ ਸਹੇਲੀ ਨੇ ਕੀ ਕੀਤਾ ਕੀ ਨਹੀਂ ਕੀਤਾ, ਸਾਰੀ ਗੱਲਬਾਤ ਇਸ ਬਾਈ ਨੂੰ ਪੁੱਛਾਂਗੇ। ਮਸਲਾ ਕੀ ਆ? ਬਾਈ ਜੀ, ਕੀ ਹਾਲ ਚਾਲ?
ਵਧੀਆ ਜੀ।
ਕੀ ਗੱਲਬਾਤ ਕੀ ਹੋਈ ਆ?
ਮੇਰੇ ਜੀ ਪੰਜ ਸਾਲ ਤੋਂ ਰਿਲੇਸ਼ਨ ਸੀਗਾ ਮੇਰੀ ਸਹੇਲੀ ਨਾਲ। ਉਹ ਮੈਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਸੀ ਜੀ, ਹੱਦ ਤੋਂ ਜ਼ਿਆਦਾ ਪਿਆਰ ਕਰਦੀ ਸੀਗੀ ਜੀ। ਪਿਆਰ ਮੈਂ ਵੀ ਬਹੁਤ ਕਰਦਾ ਸੀਗਾ ਉਹਨੂੰ, ਪਰ ਇੱਕ ਕੁੜੀ ਮੇਰੇ ਨਾਲ ਜੋਬ ਕਰਦੀ ਸੀਗੀ ਜੀ, ਅਤੇ ਮੇਰੇ ਉਹਦੇ ਨਾਲ ਥੋੜ੍ਹੀ ਜਿਹੀ ਗੱਲਬਾਤ ਜੀ ਹੋਣ ਲੱਗ ਗਈ। ਚਲੋ ਥੋੜ੍ਹਾ ਉਹਦੇ ਨਾਲ ਵੀ ਮੇਰੀ ਗੱਲਬਾਤ ਹੋ ਗਈ, ਗੱਲਬਾਤ ਚੱਲੀ ਗਈ ਜੀ। ਮੇਰਾ ਉਹਦੇ ਤੋਂ ਪਰਦਾ ਸੀਗਾ ਰੱਖਿਆ ਹੋਇਆ, ਹਰੇਕ ਰੱਖਦਾ ਹੀ ਹੈ ਜੀ। ਮੇਰਾ ਉਹਦੇ ਨਾਲ ਰਿਲੇਸ਼ਨ ਜ਼ਿਆਦਾ ਗੂੜਾ ਸੀਗਾ ਅਤੇ ਉਹ ਦੂਸਰੀ ਨਾਲ ਮੈਂ ਟਾਈਮ ਪਾਸ ਲਈ ਰੱਖ ਲਿਆ, ਅਤੇ ਉਹਨੂੰ ਕਿਸੇ ਪਤਾ ਲੱਗ ਗਿਆ ਇਸ ਗੱਲ ਬਾਰੇ, ਅਤੇ ਉਹਨੇ ਪਹਿਲਾਂ ਤਾਂ ਮੈਨੂੰ ਇੱਕ ਦੋ ਵਾਰੀ ਪੁੱਛਿਆ ਵੀ ਤੇਰੀ ਗੱਲਬਾਤ ਹੈਗੀ ਆ। ਮੈਂ ਮੁੱਕਰ ਜਾਂਦਾ ਸੀ, ਮੈਂ ਕਿਹਾ ਜੀ ਮੇਰੀ ਕੋਈ ਗੱਲਬਾਤ ਨਹੀਂ ਹੈਗੀ ਉਹਦੇ ਨਾਲ, ਮੈਂ ਕਿਹਾ ਤੈਨੂੰ ਐਵੇਂ ਗਲਤਫਹਿਮੀ ਹੋਈ ਆ। ਉਹ ਕਹਿੰਦੀ ਨਹੀਂ ਗਲਤਫਹਿਮੀ ਹੋਈ, ਅਤੇ ਉਹ ਗੱਲ ਛੱਡ ਵੀ ਦਿੰਦੀ ਸੀਗੀ। ਇੱਕ ਦਿਨ ਫੇਰ ਉਹਨੇ ਮੈਨੂੰ ਪੁੱਛਿਆ, ਕਹਿੰਦੀ ਤੇਰੀ ਕਿਤੇ ਗੱਲਬਾਤ ਹੋਰ ਹੈਗੀ ਆ? ਮੈਂ ਕਿਹਾ ਨਹੀਂ ਹੈਗੀ। ਕਹਿੰਦੀ ਮੇਰੇ ਕੋਲੇ ਪੱਕੇ ਸਬੂਤ ਨੇ। ਮੈਂ ਕਿਹਾ ਲੋਕਾਂ ਦਾ ਕੀ ਆ, ਲੋਕ ਤਾਂ ਤੜਾਉਣ 'ਚ ਹੀ ਹੁੰਦੇ ਨੇਗੇ, ਲੋਕਾਂ ਦੇ ਮਗਰ ਨਹੀਂ ਲੱਗੀਦਾ ਹੁੰਦਾ। ਲੋਕ ਮੈਂ ਕਿਹਾ ਪਵਾੜੇ ਪਾ ਕੇ ਰਾਜੀ ਨੇ, ਕੋਈ ਨਹੀਂ ਚਾਹੁੰਦਾ ਹੁੰਦਾ ਵੀ ਕਿਸੇ ਦਾ ਘਰ ਸੁਖੀ ਵਸੇ। ਕਹਿੰਦੀ ਨਹੀਂ ਇਹ ਚੀਜ਼ ਨਹੀਂ ਹੈਗੀ, ਤੂੰ ਮੇਰੇ ਨਾਲ ਕਹਿੰਦੀ ਆਖੇ ਧੋਖਾ ਕਰ ਰਿਹਾ। ਮੈਂ ਫੇਰ ਉਹਦੇ ਗੱਲ ਗੁਲ ਟਾਲ ਕੇ ਆ ਗਿਆ ਜੀ। ਮੈਂ ਕਿਤੇ ਉਹਦੀ ਉਸ ਕੁੜੀ ਨੇ ਵਾਲੀ ਉਹਦਾ ਨੰਬਰ ਲੈ ਲਿਆ ਉਹਨੇ, ਅਤੇ ਉਹਨੂੰ ਪੁੱਛ ਲਿਆ ਉਹਨੇ ਵੀ ਤੇਰੀ ਉਹ ਬੰਦੇ ਨਾਲ ਕੀ ਗੱਲਬਾਤ ਆ। ਉਹ ਕਹਿੰਦੀ ਮੇਰੀ ਉਹਦੇ ਨਾਲ ਗੱਲਬਾਤ ਹੈਗੀ ਆ, ਤੂੰ ਕੌਣ ਆ? ਦੋਨੇ ਆਪਸ 'ਚ ਲੜ ਪਈਆਂ ਜੀ ਉਹ। ਅਤੇ ਮੈਂ ਉਹਨੂੰ ਪੁੱਛਿਆ, ਉਹ ਦੋਨੇ ਆਪਸ 'ਚ ਲੜ ਪਈਆਂ ਜੀ।
ਹੂੰ।
ਤੇ ਇਹਨੇ ਕੀ ਕੀਤਾ, ਉਹਨੂੰ ਵਾਹਵਾ ਇੱਕ ਦੂਜੀ ਨਾਲ ਗਾਲੋ ਗਾਲੀ ਹੋ ਗਈਆਂ ਜੀ।
ਹੂੰ।
ਇਹਨੇ ਮੈਨੂੰ ਫੋਨ ਲਾਇਆ, ਮੈਨੂੰ ਕਹਿੰਦੀ ਕਿੱਥੇ ਆ? ਮੈਂ ਕਿਹਾ ਮੈਂ ਜੋਬ 'ਤੇ ਹੀ ਆ।
ਹੂੰ। ਹੂੰ।
ਕਹਿੰਦੀ ਆ ਜਾ ਆਪਾਂ ਮਿਲਦੇ ਹਾਂ, ਕਹਿੰਦੀ ਅਖੇ ਮੇਰਾ ਜੀਅ ਜਿਹਾ ਨਹੀਂ ਲੱਗਦਾ।
ਹੂੰ।
ਤੇ ਮੈਂ ਬਈ ਹੋਟਲ 'ਚ ਅਸੀਂ ਕਮਰਾ ਬੁੱਕ ਕਰ ਲਿਆ, ਅਸੀਂ ਚੱਲ ਗਏ ਉੱਥੇ।
ਹੂੰ। ਹੂੰ।
ਤੇ ਉੱਥੇ ਜਾ ਕੇ ਗੱਲਾਂ ਬਾਤਾਂ ਕੀਤੀਆਂ ਤੇ ਬੈਠੇ ਰਹੇ, ਚਾਹ ਚੂਹ ਪੀਤੀ ਅੰਦਰ ਬੈਠਿਆਂ ਨੇ।
ਹੂੰ। ਹੂੰ।
ਤੇ ਜੀ ਮੈਂ ਉਹਦੇ ਨਾਲ ਮੁੜ ਕੇ ਜਦੋਂ ਸਰੀਰਕ ਸੰਬੰਧ ਬਣਾਉਣੇ ਸੀਗੇ ਤੇ ਉਹਨੇ ਕੱਪੜੇ ਕੁੱਪੜੇ ਜਦੋਂ ਮੈਂ ਉਤਾਰੇ ਤੇ ਉਹ ਨਾਲ ਕਿਤੇ ਬਲੇਡ ਲੈ ਕੇ ਆਈ ਸੀਗੀ ਜੀ।
ਹੂੰ। ਹੂੰ। ਹੂੰ।
ਬਲੇਡ ਵੀ ਆਰੀ ਵਾਲਾ ਸੀਗਾ ਇਹ ਦੂਜਾ।
ਹੂੰ। ਹੂੰ।
ਤੇ ਜਦੋਂ ਮੈਂ ਬੈਠਾ ਜੀ ਤੇ ਉਹਨੇ ਐਂ ਘੁਕਮਾ ਮਾਰਿਆ ਜੀ ਤੇ ਮੇਰਾ ਗੁਪਤ ਅੰਗ ਵੱਢਤਾ ਜੀ।
ਹੂੰ। ਹੂੰ। ਸਹੇਲੀ ਨੇ?
ਹਾਂਜੀ।
ਹੂੰ। ਫਿਰ?
ਫੇਰ ਕੀ ਜੀ, ਮੈਂ ਹੁਣ ਹੈਂ ਮੈਂ ਜੀ ਫਿਰ ਚੀਕਾਂ ਮਾਰਾਂ ਜੀ, ਮੇਰਾ ਸਾਰੇ ਪਾਸੇ ਲਹੂ ਲੁਹਾਨ ਹੋ ਗਿਆ ਜੀ।
ਚੀਕਾਂ ਮਾਰਾਂ। ਹੂੰ।
ਚਿੱਟੀ ਚਾਦਰ ਸੀ, ਸਾਰੀ ਚਾਦਰ ਲਿਬੜ ਗਈ ਜੀ।
ਹੂੰ।
ਚੀਕਾਂ ਮਾਰਾਂ, ਮੇਰਾ ਬੁਰੇ ਹਾਲ ਜੀ। ਮੈਂ ਕਿਹਾ ਤੂੰ ਆਹ ਕੀ ਕੀਤਾ?
ਹੂੰ। ਹੂੰ।
ਮੈਨੂੰ ਕਹਿੰਦੀ ਇਹ ਤੇਰੇ ਕੀਤੇ ਦੀ ਸਜ਼ਾ, ਮੈਂ ਤੈਨੂੰ ਕਈ ਵਾਰੀ ਪੁੱਛਿਆ ਸੀਗਾ ਵੀ ਤੇਰੇ ਕਿਸੇ ਨਾਲ ਨਜਾਇਜ਼ ਸੰਬੰਧ ਤਾਂ ਨਹੀਂ, ਤੂੰ ਮੁੱਕਰ ਜਾਂਦਾ ਸੀਗਾ।
ਹੂੰ। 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 ਹੂੰ।
ਆਹ ਦੇਖ, ਉਹਨੇ ਮੈਨੂੰ ਸਬੂਤ ਦਿਖਾਇਆ ਜੀ ਵੀ ਆਹ ਦੇਖ ਤੇਰੇ ਕਿਸੇ ਨਾਲ ਜਿਹੜੇ ਸੰਬੰਧ ਨੇ ਕੁੜੀਆਂ ਨਾਲ ਜਿਹੜੇ ਤੂੰ ਬਣਾਏ ਸੀਗੇ।
ਹੂੰ। ਹੂੰ। ਹੂੰ।
ਮੈਂ ਉਹਨੂੰ ਕਿਹਾ, ਮੈਂ ਕਿਹਾ ਜੀ ਚੱਲ ਮੇਰੇ ਜੇ ਸੀਗੇ ਵੀ, ਮੈਂ ਕਿਹਾ ਮੈਂ ਤੈਨੂੰ ਪਿਆਰ ਬਹੁਤ ਕਰਦਾ ਸੀ, ਮੈਂ ਚਾਹੁੰਦਾ ਸੀਗਾ ਵੀ ਤੈਨੂੰ ਪਤਾ ਨਾ ਲੱਗ ਜੇ।
ਹੂੰ।
ਕਹਿੰਦੀ ਜੇ ਤੂੰ ਮੈਨੂੰ ਪਿਆਰ ਹੀ ਕਰਦਾ ਸੀਗਾ ਤਾਂ ਤੂੰ ਕਿਸੇ ਹੋਰ ਨਾਲ ਇਹੋ ਜਿਹਾ ਕੰਮ ਨਾ ਕਰਦਾ।
ਹੂੰ। ਹੂੰ। ਹੂੰ।
ਮੈਂ ਕਿਹਾ ਜੇ ਤੂੰ ਵੀ ਮੇਰੇ ਨਾਲ ਪਿਆਰ ਕਰਦੀ ਸੀ ਹਨਾ, ਮੇਰੇ ਚਾਰ ਚਪੇੜੇ ਮਾਰ ਲੈਂਦੀ ਹਨਾ, ਤੂੰ ਇਹ ਕੰਮ ਕੀ ਕੀਤਾ?
ਹੂੰ। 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 ਹੂੰ।
ਮੈਂ ਤਾਂ ਜੀ ਹੁਣ ਉਹ ਤਾਂ ਵਰਤਣਯੋਗ ਵੀ ਹੈ ਨਹੀਂ ਗਾ ਜੀ।
ਹੂੰ। ਖਤਮ ਹੀ ਕਰਤਾ।
ਮੈਂ ਤਾਂ ਖਤਮ ਹੀ ਕਰਤਾ ਜੀ, ਨਾਲੋਂ ਲਾਤਾ ਜੀ ਉਹ।
ਕਿੰਨਾ ਟਾਈਮ ਹੋ ਗਿਆ ਸੀ ਤੈਨੂੰ ਪਿਆਰ ਕਰਦੇ ਨੂੰ ਉਹਦੇ ਨਾਲ, ਕੁੜੀ ਨਾਲ ਕਿੰਨਾ ਟਾਈਮ ਹੋ ਗਿਆ ਸੀ ਰਿਲੇਸ਼ਨ ਹੋਏ ਨੂੰ?
ਪੰਜ ਸਾਲ ਹੋ ਗਏ ਜੀ।
ਪੰਜ ਸਾਲ ਹੋਏ ਸੀ। ਫਿਰ ਤੂੰ ਧੋਖਾ ਕਦੋਂ ਦਿੱਤਾ ਉਹਨੂੰ?
ਧੋਖਾ ਜੀ ਮੈਂ ਵੈਦਾਂ ਤੋਂ ਦਵਾਈ ਲੈ ਕੇ ਆਇਆ ਸੀਗਾ ਜੀ, ਉਹਦੇ ਨਾਲ ਜੀ ਮੈਨੂੰ ਥੋੜ੍ਹੀ ਜਿਹੀ ਕਾਮ ਵਾਸਨਾ ਵੱਧ ਗਈ ਮੇਰੀ ਜੀ।
ਹੂੰ। ਵੈਸੇ ਜਿਹੜੇ ਇੰਸਟਾਗ੍ਰਾਮ ਤੇ ਗੰਦ ਪਾਈ ਜਾਂਦੇ ਆ।
ਹਾਂਜੀ।
ਹੂੰ।
ਉਹ ਤਾਂ ਕਰਕੇ ਜੀ ਫਿਰ ਮੈਂ ਸੋਚਿਆ ਚਲੋ ਕਿਸੇ ਹੋਰ ਨਾਲ ਗੱਲਬਾਤ ਕਰ ਦਿਆਂਗੇ।
ਸਹੇਲੀ ਟਾਈਮ ਨਹੀਂ ਦਿੰਦੀ। ਕਿਵੇਂ ਸਹੇਲੀ ਟਾਈਮ ਨਹੀਂ ਦਿੰਦੀ ਸੀ?
ਟਾਈਮ ਦਿੰਦੀ ਸੀ, ਘੱਟ ਦਿੰਦੀ ਸੀਗੀ ਜੀ, ਪਰ ਮੇਰਾ ਪੂਰਾ ਨਹੀਂ ਪੈਂਦਾ ਸੀਗਾ।
ਹੂੰ। ਹੂੰ। ਦੋਸਤੋ, ਇਹ ਹਾਲਾਤ ਪੰਜਾਬ ਦੇ ਉਹ ਮੁੰਡਿਆਂ ਦੇ ਹੈਗੇ ਆ ਜਿਹੜੇ ਮੁੰਡੇ ਪਹਿਲਾਂ ਤਾਂ ਗੱਲਬਾਤ ਕਰ ਲੈਂਦੇ ਆ, ਬਾਅਦ ਦੇ ਵਿੱਚ ਹੋਰਾਂ ਕੁੜੀਆਂ ਨਾਲ ਵੀ ਗੱਲਬਾਤ ਕਰਦੇ ਆ। ਇੱਕ ਥਾਂ ਤੇ ਉਹ ਕਹਿੰਦੇ ਆ ਵੀ ਅਸੀਂ ਤਾਂ ਇੱਥੇ ਲੋਇਲ ਆ, ਇੱਥੇ ਤਾਂ ਸਾਡੇ ਪੱਕੇ ਜੋੜੇ ਆ, ਇੱਥੇ ਪੰਜ ਸਾਲ ਹੋ ਗਏ, ਛੇ ਸਾਲ ਹੋ ਗਏ, ਇਹਦੇ ਬਿਨਾਂ ਮੈਂ ਰਹਿ ਨਹੀਂ ਸਕਦਾ। ਪਰ ਬਾਅਦ ਦੇ ਵਿੱਚ ਇਹਨਾਂ ਨੂੰ ਕੀ ਹੋ ਜਾਂਦਾ, ਕਿਉਂ ਇਹ ਦੂਜੀਆਂ ਕੁੜੀਆਂ ਵੱਲ ਭੱਜ ਪੈਂਦੇ ਆ? ਜਿਵੇਂ ਇਸ ਬੰਦੇ ਨੇ ਕਹਿ ਦਈਏ ਵੀ ਗਲਤ ਹਰਕਤਾਂ ਕੀਤੀਆਂ, ਕਿਉਂ ਆਪਣੀ ਘ- ਸਹੇਲੀ ਨੂੰ ਧੋਖਾ ਦਿੱਤਾ। ਸਹੇਲੀ ਨੂੰ ਧੋਖਾ ਦੇਣ ਦਾ ਨਤੀਜਾ ਇਹ ਆ ਵੀ ਇਹਦਾ ਜਿਹੜਾ ਗੁਪਤ ਅੰਗ ਆ ਉਹ ਉਹਨੇ ਵੱਢ ਦਿੱਤਾ। ਠੀਕ ਆ। ਇਹ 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 ਉਹਦੀ ਸਹੇਲੀ ਨਾਲ ਹੀ ਗੱਲਬਾਤ ਕਰਦਾ ਸੀ, ਉਹਦੇ ਨਾਲ ਰਿਲੇਸ਼ਨ ਬਣਾਉਂਦਾ ਸੀ, ਤੇ ਜਦੋਂ ਸਹੇਲੀ ਨੂੰ ਪਤਾ ਲੱਗਦਾ ਇਹ ਹਾਲਾਤਾਂ ਬਾਰੇ ਤੇ ਇਹਨੂੰ ਬੜਾ ਪੁੱਛਦੀ ਆ ਵੀ ਇਹ ਕੀ ਚੱਕਰ ਆ, ਪਰ ਇਹ- ਉਹ ਇਹ ਮੰਨਦਾ ਨਹੀਂ। ਅੱਛਾ, ਫਿਰ ਬਈ ਅ, ਟ੍ਰੀਟਮੈਂਟ ਕਿੱਥੋਂ ਲਿਆ, ਕੀ ਸਿਸਟਮ ਬਣਿਆ, ਕੀ ਕਹਿ ਡਾਕਟਰਾਂ ਨੂੰ ਕੀ ਕਿਹਾ ਫਿਰ ਤੂੰ?
ਟਰੀਟਮੈਂਟ ਜੀ ਮੈਂ ਪੀ ਜੀ ਆਈ 'ਚ।
ਉਹ ਪੁੱਛਦੇ ਹੁੰਦੇ ਆ ਵੀ ਕਿਵੇਂ ਵਡ- ਕੀ ਹੋਇਆ, ਕੀ ਸਿਸਟਮ ਬਣਿਆ ਤੇ ਅ, ਮ- ਕਠਿਨਾਈਆਂ ਆਈਆਂ ਕੋਈ?
ਹਾਂਜੀ, ਮੈਂ ਪੀ ਜੀ ਆਈ 'ਚ ਗਿਆ ਸੀਗਾ ਜੀ, ਉਹਨੂੰ ਨਾਲ ਲੈ ਕੇ ਜੀ ਡੱਬੇ 'ਚ ਪਾ ਕੇ, ਅਤੇ ਉਹਨਾਂ ਨੂੰ ਮੈਂ ਦਿਖਾਇਆ ਜੀ।
ਹੂੰ ਹੂੰ।
ਉਹ ਕਹਿੰਦੇ ਜੀ ਇਹ ਜੁੜ ਨਹੀਂ ਸਕਦਾ ਹੁਣ ਜੀ।
ਹੂੰ।
ਮੈਂ ਨਾਲ ਹੀ ਡੱਬੇ 'ਚ ਪਾ ਕੇ ਲੈ ਗਿਆ ਜੀ। ਮੈਂ ਬਥੇਰਾ ਉਹਨਾਂ ਨੂੰ ਕਿਹਾ ਜੀ, ਮੈਂ ਕਿਹਾ ਜੋੜ ਦਿਓ।
ਹੂੰ। ਹੂੰ।
ਉਹ ਜੀ ਕਹਿੰਦੇ ਹੱਲ ਨਹੀਂ ਹੋਣਾ ਜੀ, ਉਹ ਸੁੰਗੜ ਕੇ ਐਡਾ ਕੁ ਬਣਿਆ ਪਿਆ ਸੀ। ਮੈਂ ਜੀ ਪੀ ਜੀ ਆਈ ਗਿਆ, ਪੀ ਜੀ ਆਈ ਮੈਂ ਜੀ ਨਾਲ ਹੀ ਲੈ ਗਿਆ ਡੱਬੇ 'ਚ ਪਾ ਕੇ।
ਹੂੰ।
ਜਦੋਂ ਮੈਂ ਡਾਕਟਰਾਂ ਨੂੰ ਕਿਹਾ ਜੀ ਮੇਰਾ ਆਹ ਹੱਲ ਕਰੋ ਜੀ, ਇਹ ਮੇਰਾ ਗੁਪਤ ਅੰਗ ਕੱਟਿਆ ਗਿਆ, ਮੈਂ ਉਹਨਾਂ ਨੂੰ ਦਿਖਾਇਆ ਜੀ, ਉਹਨਾਂ ਨੇ ਕੋਸ਼ਿਸ਼ ਵੀ ਕੀਤੀ, ਉਹਨਾਂ ਨੇ ਦੇਖਿਆ ਥੋੜ੍ਹਾ ਜਿਹਾ ਜੀ, ਉਹ ਕਹਿੰਦੇ ਜੀ ਇਹ ਹੁਣ ਵਰਤੋਂ 'ਚ ਨਹੀਂ ਆਉਣਾ।
ਹੂੰ। ਹੂੰ। ਹੂੰ।
ਉਹ ਸੁੰਗੜ ਕੇ ਹੀ ਐਡਾ ਕੁ ਰਹਿ ਗਿਆ ਸੀਗਾ।
ਹੂੰ। ਅੱਛਾ, ਗ- ਧਰਨਾ ਧੁਰਨਾ ਲਾਇਆ ਹੋਵੇ ਜਾਂ ਆਪਣੇ ਕੁੜੀਆਂ ਨਾਲ ਗੱਲਬਾਤ ਕੀਤੀ ਹੋਵੇ, ਮਾਂ ਪਿਓ ਨਾਲ ਗੱਲਬਾਤ ਹੋਈ, ਮੇਰੇ ਨਾਲ ਇਹ ਆਹ ਸਿਸਟਮ ਬਣਿਆ, ਆਹ ਗੱਲਬਾਤ ਹੋਈ?
ਮੈਂ ਜੀ ਸਾਰੇ ਕਿਤੇ ਮੈਂ ਜੀ ਪ੍ਰਸ਼ਾਸਨ ਕੋਲੇ ਵੀ ਮੰਗ ਕੀਤੀ, ਦਰਖਾਸਤਾਂ ਦਿੱਤੀਆਂ ਜੀ, ਮੈਂ ਧਰਨੇ ਵੀ ਲਾਏ ਉਹਨਾਂ ਦੇ ਬਾਹਰ ਚ ਲਿਜਾ ਕੇ, ਮੈਂ ਬਥੇਰਾ ਰੌਲਾ ਪਾਇਆ, ਪਰ ਉਹਦੇ 'ਤੇ ਕੋਈ ਕਾਰਵਾਈ ਨਹੀਂ ਹੋ ਰਹੀ ਗੀ।
ਹੂੰ। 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 ਹੂੰ।
ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਜ਼ਿਆਦਾ ਕੁੜੀਆਂ ਦੀ ਸੁਣਵਾਈ ਹੁੰਦੀ ਹੈਗੀ, ਪਰ ਉਹਦੇ 'ਤੇ ਕੋਈ ਕਾਰਵਾਈ ਨਹੀਂ ਹੋਈ, ਆਪਦੇ ਘਰੇ ਬੈਠੇ, ਉਹਦੀ ਇੱਕ ਅਰੈਸਟ ਤੱਕ ਵੀ ਨਹੀਂ ਪਾਈ ਜੀ।
ਹੂੰ। ਹੂੰ। ਹੂੰ।
ਅਤੇ ਮੈਂ ਮੇਰੀ ਸਾਰੀ ਜ਼ਿੰਦਗੀ ਖਰਾਬ ਕਰਤੀ ਹੈ, ਮੈਂ ਹੁਣ ਕਿਤੇ ਮੂੰਹ ਦਿਖਾਉਣ ਜੋਗਾ ਵੀ ਨਹੀਂ ਹੈਗਾ ਗਾ, ਨਾ ਮੈਂ ਵਿਆਹ ਕਰਾਉਣ ਜੋਗਾ।
ਹੂੰ। ਮਾਂ ਪਿਓ ਦਾ ਕੀ ਕਹਿਣਾ ਤੇਰੇ? ਮਾਂ ਪਿਓ ਦਾ ਕੀ ਕਹਿਣਾ ਵੀ ਇਹੋ ਜਿਹੇ ਕੰਜਰਪੁਣੇ ਜਿਹੜੇ ਤੂੰ ਕਰਦਾ ਸੀ, ਇਹ ਕੰਜਰਪੁਣੇ ਸਹੀ ਸੀਗੇ?
ਮਾਂ ਪਿਓ ਵੀ ਕਹਿੰਦੇ ਹੈਗੇ ਵੀ ਕਹਿੰਦੇ ਤੂੰ ਲੈਣਾ ਕੀ ਸੀਗਾ, ਕਹਿੰਦੇ ਕਿ ਵੀ ਇਹੋ ਜਿਹੇ ਕੰਮਾਂ ਤੋਂ ਹੈ ਨਾ, ਵੀ ਤੈਨੂੰ ਕੀ ਲੋੜ ਸੀ, ਤੂੰ ਜਾਂਦਾ ਹੀ ਨਾ ਉਹਦੇ ਕੋਲੇ, ਜਾਂਦਾ ਹੀ ਨਾ।
ਹੂੰ। ਹੂੰ।
ਮੈਂ ਕਿਹਾ ਮੈਨੂੰ ਕਿਹੜਾ ਪਤਾ ਸੀ, ਮੈਂ ਧੀਜਾਇਆ ਵੀ ਮੈਨੂੰ ਇੰਨਾ ਸੀਗਾ ਉਹਨੇ ਹੈ ਨਾ।
ਹੂੰ।
ਬਸ ਜੀ ਹੁਣ ਮੈਂ।
ਨਹੀਂ, ਤੁਹਾਨੂੰ ਪਤਾ ਨਹੀਂ ਵੀ ਪੰਜਾਬ ਦੇ ਵਿੱਚ ਜਿਹੜੀ ਤੁਸੀਂ ਆਸ਼ਕੀ ਪੁਣਾ ਕਰਦੇ ਹੋ, ਇਹ ਤੀਵੀਂ ਬਾਜੀ ਕਰਦੇ ਹੋ, ਜਨਾਨੀ ਪੁਣਾ ਕਰਦੇ ਹੋ, ਇਹ ਮਾੜਾ ਬਹੁਤ ਆ। ਕੀ ਸਿੱਖਦੇ ਆ ਲੋਕ, ਕੀ ਸਿੱਖਦੇ ਆ ਇਹ ਚੀਜ਼ ਤੋਂ?
ਹਾਂਜੀ ਹੈਗਾ ਤਾਂ ਹੈ, ਪਰ ਮੈਂ।
ਕੀ ਸਿੱਖਿਆ ਜਿਹੜਾ ਤੂੰ ਕੰਮ ਕੀਤਾ? ਇੱਕ ਕੁੜੀ ਨਾਲ ਗੱਲਬਾਤ ਤੇ ਮੰਨਦੇ ਆ ਤੇਰੀ ਇੱਕ ਗੱਲ, ਇੱਕ ਨਾਲ ਗੱਲਬਾਤ ਹੈਗੀ ਹੈ, ਦੋ ਨਾਲ, ਤਿੰਨ ਨਾਲ, ਚਾਰ ਨਾਲ, ਪੰਜ ਨਾਲ, ਇਹ ਤਾਂ ਇਹ ਇਹ ਤੀਵੀਂ ਬਾਜੀ, ਇਹ ਤਾਂ ਹੋਰ ਕੀ ਹੈ ਇਹ?
ਉਹ ਨਹੀਂ ਜੀ, ਉਹ ਤਾਂ ਜਿਹੜੇ
ਜਿਹੜੇ ਹਾਲਾਤ ਤੇਰੇ ਨਾਲ ਬਣਿਆ, ਇਹ ਹਰ ਇੱਕ ਨੌਜਵਾਨ ਨਾਲ ਬਣਨੇ ਚਾਹੀਦੇ ਜਿਹੜੇ ਇਹ ਇਹ ਕੰਮ ਕਰਦੇ ਆ।
ਉਹ ਤਾਂ ਜੀ ਗੱਲ ਮੈਂ ਤੁਹਾਡੀ ਸਹਿਮਤ ਹਾਂ, ਪਰ ਮੈਂ ਜੀ ਨਜਾਇਜ਼ ਨਹੀਂ ਨਾ ਕੀਤਾ ਸੀਗਾ, ਉਹ ਤਾਂ ਮੰਨ ਲਓ ਚਲੋ ਜਿਹੜੀ ਦੂਜੀ ਸੀਗੀ ਉਹਦੀ ਉਹਦੇ ਮੇਰੇ ਨਾਲ।
ਕਿਸੇ ਦੀ ਧੀ ਨੂੰ ਛੇੜਨਾ, ਕਿਸੇ ਦੀ ਧੀ ਦੇ ਨਾਲ ਖਿਲਵਾੜ ਕਰਨਾ। ਨਹੀਂ, ਜਿਹੜੇ ਜਿਹੜੇ ਹਿਸਾਬ ਨਾਲ ਤੂੰ ਕਰਦਾ ਸੀ, ਤੈਨੂੰ ਇਹ ਸਜ਼ਾ ਸਹੀ ਹੈ ਤੇਰੇ ਲਈ।
ਉਹ ਤਾਂ ਜੀ ਹੁਣ ਜਿਹੜੇ ਮੰਨ ਲਓ ਵੈਦ ਜੀ ਪ੍ਰਮੋਟ ਕਰਦੇ ਆ ਦਵਾਈਆਂ ਨੂੰ, ਉਹ ਤਾਂ ਹੁਣ ਉਹਨਾਂ ਦੀ ਗਲਤੀ ਆ ਨਾ, ਹੁਣ ਜੋ ਮੈਂ ਉਹਨਾਂ ਨੂੰ ਪ੍ਰਮੋਟ ਕਰ ਮੂਹਰੇ ਮੂਹਰੇ ਆ ਜਾਂਦੀ ਹੈ ਜੀ।
ਹੂੰ। ਤੇ ਤੁਸੀਂ ਵੈਦਾਂ ਦੀਆਂ ਵੀਡੀਓ ਵੇਖਦੇ ਕਾਹਤੋਂ? ਬਲੌਕ ਕਰ ਦੋ।
ਹੁਣ ਮੈਂ ਕਿਹਾ ਚਲੋ ਮੈਂ ਵੀ ਮਾੜਾ ਜਿਹਾ, ਮੈਂ ਤਾਂ ਇੱਕ ਐਕਸਪੈਰੀਮੈਂਟ ਹੀ ਦੇਖਣਾ ਸੀ, ਮੈਂ ਕਿਹਾ ਚਲੋ ਵੇਖ ਲਈਏ ਕਰਦੇ ਆ ਨਾ।
ਹੂੰ। ਅੱਛਾ, ਉਹ ਵੇਦਾਂ ਦੀਆਂ ਵੀਡੀਓ ਤਾਂ ਚੱਲ ਆ ਜਾਂਦੀਆਂ, ਉਹ ਤਾਂ ਮੈਂ ਗਲਤੀ ਮੰਨਦਾ। ਤੇ ਜਿਹੜੀ ਤੂੰ ਅਹ, ਤੇਰੇ ਨਾਲ ਛੇ ਸੱਤ ਸਾਲ ਦਾ ਪ੍ਰੇਮ ਹੈ ਇੱਕ ਕੁੜੀ ਦਾ, ਉਸ ਤੋਂ ਬਾਅਦ ਤੂੰ ਹੋਰ ਕੁੜੀਆਂ ਨਾਲ ਗੱਲਬਾਤ ਕਰ।
ਉਹ ਮੈਨੂੰ ਟਾਈਮ ਨਹੀਂ ਦਿੰਦੀ, ਉਹ ਮੈਨੂੰ ਟਾਈਮ ਨਹੀਂ ਦਿੰਦੀ ਸੀਗੀ ਜੀ, ਮੈਂ ਤਾਂ ਕਰਕੇ ਇਹ ਕੰਮ ਕੀਤਾ।
ਅੱਛਾ, ਜੇ ਟਾਈਮ ਨਾਲ ਕੁੜੀ ਦੇਵੇ ਤੇ ਤੂੰ ਇਹੋ ਜਿਹਾ ਕੰਮ ਕਰੇਂਗਾ?
ਤੇ ਹੋਰ ਮੈਂ ਕਰਾਂ ਵੀ ਕੀ ਇਹ ਦੱਸ ਦਿਓ ਜੀ, ਕੋਈ ਹੱਲ ਵੀ ਹੋਰ ਦੱਸੋ।
ਹੂੰ।
ਮੈਂ ਹੁਣ
ਹੂੰ। ਹੱਲ ਕੀ ਹੈ ਇਹਦਾ? ਜੇ ਬਾਹਲੀ ਲੱਛ ਉੱਠਦੀ ਹੈ ਜਾਂ ਬਾਹਲੇ ਤੇਰੇ 'ਚ ਹੈਗੇ ਆ ਅੰਗ- ਅੰਗਿਆਰੇ ਇਹ ਚੀਜ਼ ਦੇ, ਤੇ ਵਿਆਹ ਕਰਵਾ ਲਓ।
ਵਿਆਹ ਕਰਾਉਣਾ ਸੀਗਾ ਜੀ ਤਿੰਨ ਕੁ ਮਹੀਨਿਆਂ ਨੂੰ ਤਾਂ ਜੀ, ਉਹ ਥੋੜ੍ਹੇ ਉਹ ਪੜ੍ਹਦੀ ਸੀਗੀ, ਉਹ ਆਈਲੈਟਸ ਕਰੀ ਜਾਂਦੀ ਸੀ, ਉਹਦੇ ਕੋਲ ਟਾਈਮ ਨਹੀਂ ਮਿਲਦਾ ਸੀ।
ਹੂੰ। ਅੱਛਾ, ਪਹਿਲਾਂ ਪਹਿਲਾਂ ਨਜ਼ਾਰੇ ਲੈਂਦਾ ਸੀ, ਨਜ਼ਾਰੇ ਲੈਂਦਾ ਸੀ ਪਹਿਲਾਂ।
ਉਹ ਕਹਿੰਦੀ ਤਿੰਨ ਕੁ ਮਹੀਨਿਆਂ ਤਾਈਂ ਮੇਰੇ ਪੇਪਰ ਹੋ ਜਾਣੇ ਆ, ਉਹਦਾ ਆਈਲੈਟਸ ਦਾ ਪੇਪਰ ਹੋ ਜਾਣਾ ਸੀਗਾ ਅਤੇ ਉਹ ਤੋਂ ਬਾਅਦ ਸਾਡਾ ਵਿਆਹ ਹੀ ਕਰਨਾ ਸੀਗਾ ਜੀ, ਅਤੇ ਉਹਨੂੰ ਬਾਹਰ ਭੇਜਣਾ ਸੀਗਾ, ਉਹ 'ਤੇ ਪੈਸੇ ਲਾ ਕੇ ਉਹਦੇ 'ਤੇ।
ਹੂੰ। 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 ਹੂੰ।
ਅੱਛਾ, ਕੁੜੀ ਕੁੜੀ ਪਿਆਰ ਕਰਦੀ ਸੀ ਤੈਨੂੰ, ਸੱਚਾ ਕਰਦੀ ਸੀ?
ਪਿਆਰ ਤਾਂ ਸੱਚਾ ਹੀ ਕਰਦੀ ਸੀਗੀ, ਪਰ ਹੁਣ ਜਿਹੜੇ ਤੇ ਉਹਨੇ ਆਹ ਕੰਮ ਕੀਤਾ, ਇਹਦੇ ਤੋਂ ਤਾਂ ਮੈਨੂੰ ਐਂ ਲੱਗਦਾ ਨਾ ਉਹਨੇ ਮੇਰੇ ਨਾਲ ਕੋਈ ਦੁਸ਼ਮਣੀ ਕੱਢੀ ਹੈਗੀ।
ਹੂੰ। ਪਰ ਜਿਹੜੇ ਹਾਲਾਤ ਜਿਹੜੇ ਤੇਰੇ ਨਾਲ ਬਣੇ ਆ, ਇਹ ਤਾਂ ਤੇਰੇ ਹੱਕਦਾਰ ਆ ਇਹ ਚੀਜ਼ਾਂ।
ਇੰਨੀ ਤਾਂ ਇੰਨੀ ਸਜ਼ਾ ਤਾਂ ਐਡੀ ਵੱਡੀ ਐਡੀ ਵੱਡੀ ਸਜ਼ਾ ਤਾਂ ਕੋਈ ਵੀ ਨਹੀਂ ਦਿੰਦਾ ਜੀ।
ਹੂੰ।
ਐਡੀ ਤਾਂ ਆਪਾਂ ਕਿਸੇ ਵੈਰੀ ਦੁਸ਼ਮਣ ਨੂੰ ਵੀ ਨਹੀਂ ਦਿੰਦੇ ਜਿਹੜਾ ਉਹਨੇ ਮੇਰੇ ਨਾਲ ਆਹ ਕੀਤਾ।
ਤੇ ਜਿਹੜੇ ਪੰਜਾਬ ਦੇ ਵਿੱਚ ਗਲਤ ਵੀਡੀਓ ਬਣਾ ਰਹੇ ਆ, ਉਹਨਾਂ ਨੂੰ ਤਾਂ ਲੋਕ ਖਤਮ ਕਰੀ ਜਾਂਦੇ ਆ ਦੁਨੀਆ ਤੋਂ। ਇਹ ਤਾਂ ਫੇਰ ਵੀ ਤੇਰਾ ਆਹ ਚੀਜ਼ ਕਰ ਕੀਤਾ ਹੋਇਆ ਕੰਮ।
ਜੀ ਹੁਣ ਮੈਂ ਕੋਈ ਐਡਾ ਕਿਸੇ ਨਾਲ ਕੋਈ ਨਾ ਤਾਂ ਗਲਤ ਵੀਡੀਓ ਨਾ ਪਾਈ ਸੀਗੀ।
ਤੂੰ ਸ਼ੁਕਰ ਮਨਾ ਵੀ ਤੂੰ ਜਿੰਦਾ ਖੜਾ ਮੇਰੇ ਕੋਲ, ਤੂੰ ਗੱਲਬਾਤ ਕਰ ਰਿਹਾ, ਰੋਟੀ ਪਾਣੀ ਤੂੰ ਖਾ ਸਕਦਾ, ਤੁਰ ਫਿਰ ਸਕਦਾ, ਤੂੰ ਸ਼ੁਕਰ ਮਨਾ।
ਹੁਣ ਮੈਂ ਤੁਹਾਡੇ ਚੈਨਲ ਰਾਹੀਂ ਇਹੀ ਹੈ ਜੀ, ਉਹ ਕੁੜੀ 'ਤੇ ਕਾਰਵਾਈ ਕੀਤੀ ਜਾਵੇ ਬਾਈ, ਤੁਸੀਂ ਮੈਨੂੰ ਹੀ ਗਲਤ ਕਹੀ ਜਾਂਦੇ ਹੈਗੇ।
ਹੂੰ। ਗਲਤ ਤਾਂ ਮੈਂ ਤੈਨੂੰ ਵੀ ਨਹੀਂ ਕਹਿੰਦਾ, ਉਹ ਕੁੜੀ ਨੂੰ ਵੀ ਨਹੀਂ ਕਹਿੰਦਾ। ਤੁਸੀਂ ਤਾਂ ਬਹੁਤ ਬਹਾਦਰੀ ਵਾਲਾ ਕੰਮ ਕੀਤਾ, ਕਿਉਂਕਿ ਗੁਰੂਆਂ ਪੀਰਾਂ ਦੀ ਧਰਤੀ ਹੈ, ਸਿੱਖ ਕੌਮ ਆਪਣੀ ਕਿੱਡੀ ਵੱਡੀ ਮਹਾਨ ਕੌਮ ਹੋਈ ਆ, ਸ਼ਹੀਦਾਂ ਦੀਆਂ ਧਰਤੀਆਂ ਇਹ। ਇੱਥੇ ਗੁਰੂਆਂ ਨੂੰ ਪੂਜਿਆ ਜਾਂਦਾ ਤੇ ਤੁਹਾਡੇ ਵਰਗੇ ਜਿਹੜੇ ਇਹੋ ਜਿਹੇ ਗੰਦ ਜਿਹੜੇ ਇੰਸਟਾਗ੍ਰਾਮ ਦੇ ਉੱਤੇ ਗੰਦ ਪਾਈ ਜਾਂਦੇ ਆ, ਤੇ ਦੂਜੀ ਗੱਲ ਜਿਹੜੇ ਆਸ਼ਕੀ ਪੁਣਾ ਕਰੀ ਜਾਂਦੇ, ਤੀਵੀਂ ਬਾਜੀ ਕਰੀ ਜਾਂਦੇ ਆ, ਕਿਸੇ ਦੀ ਕੰਧ ਟੱਪ ਗਿਆ, ਕਿਸੇ ਦੀ ਭਾਣਜੀ ਲੈ ਗਿਆ ਭਜਾ ਕੇ, ਕੋਈ ਮਾਮਾ ਚਾਚੀ ਚਾਚਾ ਕੁਛ, ਮਤਲਬ ਇਹ ਸ਼ਰਮਸ਼ਾਰ ਸਾਰਾ ਪੰਜਾਬ ਇਹ ਸ਼ਰਮਸ਼ਾਰ ਹੋਇਆ ਪਿਆ। ਜਿਹੜੇ ਹਾਲਾਤ ਤੁਸੀਂ ਪੰਜਾਬ ਦੇ ਕੀਤੇ ਹੋਏ, ਤੁਹਾਡੇ ਵਰਗਿਆਂ ਨੂੰ ਤਾਂ ਗੋਲੀ ਮਾਰਨੀ ਚਾਹੀਦੀ ਖੜਾ ਕੇ ਚੁਰਾਹੇ ਤੇ।
ਮੈਂ ਜੀ ਹੁਣ ਐਡੀ ਵੱਡਾ ਤਾਂ ਕੋਈ ਕਾਰਨਾਮਾ ਕੀਤਾ ਵੀ ਨਹੀਂ।
ਜਿਹੜਾ ਤੇਰੇ ਨਾਲ ਹੋਇਆ ਇਹ ਇਹ ਵਧੀਆ ਹੋਇਆ, ਤੈਨੂੰ ਪਤਾ ਵੀ ਵਧੀਆ ਹੋਇਆ।
ਵਧੀਆ ਕਿਉਂ ਹੋਇਆ ਬਾਈ? ਮੈਂ ਕਿਹੜਾ ਕਿਸੇ ਦੀ ਮੰਨ ਲਓ ਕੋਈ ਗਲਤ ਵੀਡੀਓ ਪਾਈ ਹੈ ਜਾਂ ਕਿਸੇ ਨਾਲ ਗਲਤ ਕੰਮ ਕੀਤਾ। ਉਹ ਜੇ ਮੇਰੇ ਨਾਲ ਆਪ ਆਪਦੇ ਰਜਾਮੰਦੀ ਨਾਲ ਹੀ ਆਈ ਸੀ, ਮੈਂ ਕਿਹੜਾ ਉਹਨੂੰ ਧੱਕੇ ਨਾਲ ਫੜ ਲਿਆ ਸੀ ਜਾ ਕੇ।
ਅੱਛਾ, ਕੀ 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 ਚਾਹਣਾ ਹੁਣ, ਕੀ ਕਹਿਣਾ ਚਾਹਣਾ ਜਿਹੜੇ ਆਸ਼ਕੀ ਪੁਣਾ ਕਰਦੇ ਆ ਤੇ ਆਪਣੀ ਸਹੇਲੀਆਂ ਨੂੰ ਧੋਖਾ ਦਿੰਦੇ ਆ ਜਾਂ ਆਪਣੇ ਪਰਿਵਾਰ ਨੂੰ ਧੋਖਾ ਦਿੰਦੇ ਆ ਜਾਂ ਤੀਵੀਂ ਬਾਜੀ ਕਰਦੇ ਆ?
ਮੈਂ ਤਾਂ ਬਾਈ ਇਹੀ ਕਹਿਣਾ ਗਾ ਵੀ ਮੈਂ ਤਾਂ ਇਹੀ ਕਹਿਣਾ ਬਾਈ ਵੀ ਜੇ ਕਿਸੇ ਨਾਲ ਰੱਖਣੀ ਆ ਤਾਂ ਕਿਸੇ ਇੱਕ ਮੈਂ ਤਾਂ ਜੀ ਹੁਣ ਇਹੀ ਕਹਿਣਾ ਚਾਹੂੰਗਾ, ਮੰਨ ਲਓ ਮੈਂ ਉਹਨੂੰ ਧੋਖਾ ਦਿੱਤਾ ਅਤੇ ਉਹਨੇ ਮੇਰੇ ਨਾਲ ਆਹ ਕਾਰਨਾਮਾ ਕੀਤਾ, ਮੇਰਾ ਗੁਪਤ ਅੰਗ ਵੱਢਤਾ। ਜੇ ਉਹ ਮੈਨੂੰ ਧੋਖਾ ਦਿੰਦੀ, ਮੈਂ ਉਹਦਾ ਕੀ ਵੱਢਦਾ?
ਹੂੰ
ਇਹ ਵੀ ਤਾਂ ਦੱਸਿਆ ਜਾਵੇ ਨਾ, ਮੈਂ ਉਹਦਾ ਕਿਹੜਾ ਗੁਪਤ ਅੰਗ ਵੱਢਦਾ।
ਹੂੰ
ਜੇ ਮੈਂ ਇਹੋ ਜਿਹਾ ਕੰਮ ਕਰ ਦਿੰਦਾ ਤਾਂ ਮੈਨੂੰ ਤਾਂ ਜੇਲ੍ਹ 'ਚ ਸੁੱਟ ਦੇਣਾ ਸੀਗਾ, ਅਤੇ ਉਹਦੇ 'ਤੇ ਕਾਰਵਾਈ ਨਹੀਂ ਹੋ ਰਹੀ।
ਹੂੰ। ਅੱਛਾ, ਹੁਣ ਕੀ ਕਹਿਣਾ ਚਾਹਣਾ ਪੰਜਾਬ ਦੇ ਮੁੰਡਿਆਂ ਨੂੰ ਜਿਹੜੇ ਆਪਣੇ ਮਾਪਿਓ ਤੋਂ ਬਾਹਰ ਚੱਲਦੇ ਆ ਜਾਂ ਆਪਣੇ ਨਸ਼ਿਆਂ ਵੱਲ ਤੁਰਦੇ ਆ, ਇੰਸਟਾਗ੍ਰਾਮ ਤੇ ਗਲਤ ਵੀਡੀਓ ਪਾਉਂਦੇ ਆ?
ਮੈਂ ਪੰਜਾਬ ਦੇ ਮੈਂ ਤਾਂ ਬਾਈ ਇਹੀ ਕਹਿਣੀ ਚਾਹੂੰਗਾ ਵੀ ਕਿਸੇ ਨਾਲ ਵੀ ਨਾ ਪਿਆਰ ਕਰੋ, ਕਿਸੇ ਦੇ ਨਾਲ ਵੀ ਆਪਦਾ ਨਜਾਇਜ਼ ਸੰਬੰਧ ਨਾ ਬਣਾਓ। ਆਪਦੇ ਮਾਂ ਪਿਓ ਦੇ ਰਜ਼ਾ 'ਚ ਰਹਿ ਕੇ ਕਿਸੇ ਨਾਲ ਨਾਲ ਵਿਆਹ ਕਰਵਾ ਲਓ, ਪਰ ਕਿਸੇ 'ਤੇ ਯਕੀਨ ਨਾ ਕਰੋ।
ਮਿਹਨਤ ਕਰੋ, ਹੂੰ
ਇਹ ਕੁੜੀਆਂ ਦਾ ਕੋਈ ਪਤਾ ਨਹੀਂ, ਪਰ ਕੁਛ ਵਿਆਹ ਕਰਵਾ ਕੇ ਵੀ ਕੋਈ ਆਪਦੇ, ਸਹੀ ਗੱਲ ਆ ਤੁਹਾਡੀ, ਕੋਈ ਆਪਦੇ ਮਾਮੇ ਨਾਲ ਫਸ ਜਾਂਦੀ ਹੈ, ਕੋਈ ਆਪਦੇ ਚਾਚੇ ਨਾਲ ਨਿਕਲ ਜਾਂਦੀ ਆ, ਸੱਸ ਆਪਦੇ ਜਵਾਈ ਨੂੰ ਕੱਢ ਕੇ ਲੈ ਜਾਂਦੀ ਆ। ਇੱਥੇ ਆਹੀ ਕੁਛ ਚੱਲੀ ਜਾਂਦਾ ਜੀ।
ਹੂੰ ਹੂੰ।
ਯਕੀਨ ਕਰੇ ਕਿਹਦੇ 'ਤੇ ਬੰਦਾ?
ਗਲਤੀ ਹੋਈ ਹੈ ਤੇਰੇ ਤੋਂ
ਗਲਤੀ ਤਾਂ ਮੇਰੇ ਤੋਂ ਬਸ ਇਹੀ ਹੋਈ ਆ, ਕੁੜੀ ਤੋਂ ਤਾਂ ਬਾਹਲੀ ਵੱਡੀ ਹੋਈ ਹੈ ਜੀ।
ਤੇ ਕੁੜੀ ਤੋਂ ਵੀ ਹੋਈ ਆ?
ਮੈਂ ਐਡੀ ਵੱਡੀ ਗਲਤੀ ਕੀਤੀ ਨਹੀਂ ਸੀ ਜਿੱਡੀ ਮੈਨੂੰ ਸਜ਼ਾ ਮਿਲ ਗਈ।
ਹੂੰ। ਕੀ ਕਰੋਗੇ ਹੁਣ, ਕਾਨੂੰਨ ਦਾ ਸਹਾਰਾ ਲਓਗੇ?
ਮੈਂ ਕਾਨੂੰਨ ਦਾ ਸਹਾਰਾ ਵੀ ਲਿਆ ਗਾ ਜੀ, ਪਰ ਕੋਈ ਕਾਰਵਾਈ ਨਹੀਂ ਹੋ ਰਹੀ। ਤੁਹਾਡੇ ਮਾਧਿਅਮ ਰਾਹੀਂ ਮੈਂ ਇਹੀ ਕਹਿਣਾ ਚਾਹੁੰਦਾ ਵੀ ਕੁੜੀ 'ਤੇ ਕਾਰਵਾਈ ਕੀਤੀ ਜਾਵੇ ਅਤੇ ਮੈਨੂੰ ਇਨਸਾਫ ਮਿਲੇ ਜੀ।
ਚਲੋ, ਬਹੁਤ ਬਹੁਤ ਧੰਨਵਾਦ।
ਦੋਸਤੋ, ਤੁਸੀਂ ਦੇਖ ਸਕਦੇ ਹੋ ਪੰਜਾਬ ਦੇ ਵਿੱਚ ਦਿਨ ਪਰ ਦਿਨ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਗੰਦ ਪੈ ਰਿਹਾ। ਤੁਸੀਂ ਇੰਸਟਾਗ੍ਰਾਮ ਖੋਲ੍ਹ ਲਓ, ਅ, ਹਰ ਦਿਨ ਨਵਾਂ ਇੱਕ ਸਟੂਲਾ ਪੈਦਾ ਹੁੰਦਾ। ਜੇ ਵੀਡੀਓ ਸਕਰੋਲ ਕਰਾਂਗੇ, ਨਾਲ ਦੀ ਨਾਲ ਟੈਂਪੂ ਟੈਂਪੂ ਠਾ ਟੈਂਪੂ ਠਾ ਟੈਂਪੂ। ਜੇ ਆਪਾਂ ਵੀਡੀਓ ਵੇਖਾਂਗੇ, ਵੈਦਾਂ ਦੀਆਂ ਵੀਡੀਓ, ਨੰਗੇਜ ਪਾਉਣਾ, ਅਸ਼ਲੀਲ ਵੀਡੀਓ, ਇਹੋ ਜਿਹਾ ਬਹੁਤ ਕੁਝ ਚੱਲ ਰਿਹਾ। ਤੇ ਉਹੇ ਜਿਹੇ ਹਾਲਾਤ ਅੱਜ ਪੰਜਾਬ ਦੇ ਬਣੇ ਪਏ ਆ। ਇੱਕ ਸਿੱਖ ਕੌਮ ਆਪਣੀ ਇੱਕ ਗੁਰੂਆਂ ਪੀਰਾਂ ਦੀ ਧਰਤੀ ਸੀ, ਜਿੱਥੇ ਅੱਜ ਅੱਜ ਖਤਮ ਹੋਈ ਪਈ ਆ ਜਵਾਨੀ। ਇੱਥੇ ਨਸ਼ਿਆਂ ਨੇ ਖਾ ਲਿਆ ਪੰਜਾਬ ਨੂੰ, ਇੱਥੇ ਚਸਕਿਆਂ ਨੇ ਖਾ ਲਿਆ, ਇੱਥੇ ਤੀਵੀਂ ਬਾਜੀ ਨੇ ਖਾ ਲਿਆ। ਅੱਜ ਜਿਹੜਾ ਮੁੰਡਾ, ਇਹ ਹਾਲਾਤ ਸੀ ਹਯ- ਮੁੰਡੇ ਦੇ, ਜਿਹੜਾ ਉਹਦੇ ਨਾਲ ਹਾਲਾਤ ਬਣੇ ਆ, ਕਿਉਂ ਬਣਿਆ? ਕਿਉਂਕਿ ਉਹ ਇਹ ਹਾਲਾਤਾਂ ਦੇ ਵਿੱਚ ਕਿਉਂ ਆਪ ਜਾਂਦਾ, ਇਸ ਚੀਜ਼ ਦੇ ਵਿੱਚ ਆਪ ਉਹ ਦਖਲਅੰਦਾਜ਼ੀ ਦਿੱਤੀ ਆ ਉਹਨੇ, ਆਪ ਉਸ ਚੀਜ਼ ਦੇ ਵਿੱਚ ਵੜਿਆ। ਕਿਉਂ ਉਹਨੇ ਆਪਣੀ ਜ਼ਿੰਦਗੀ ਦੇ ਵਿੱਚ ਜਦੋਂ ਉਹਨੂੰ ਕੁੜੀ ਨੂੰ ਪਿਆਰ ਕਰਦਾ ਜਾਂ ਉਹ ਆਪਣਾ ਵਿਆਹ ਉਹਦੇ ਨਾਲ ਕਰਾਉਣਾ ਚਾਹੁੰਦਾ, ਤੇ ਕਿਉਂ ਦੂਜੀ ਕੁੜੀ ਦੇ ਨਾਲ ਗੱਲਬਾਤ ਕੀਤੀ? ਬਾਅਦ ਵਿੱਚ ਇਹ ਇਲਜ਼ਾਮ ਤੁਹਾਨੂੰ ਦਿਸਣ ਨੂੰ ਮਿਲਣਗੇ। ਅੱਜ ਪੰਜਾਬ ਦੀਆਂ ਕੁੜੀਆਂ ਨੂੰ, ਮੁੰਡਿਆਂ ਨੂੰ ਮੈਂ ਕਹਿਣਾ ਚਾਹੁੰਦਾ, ਆਪਣੇ ਮਾਪਿਓ ਦੀ ਆਗਿਆ ਹੇਠ ਰਹੋ ਤੇ ਆਪਣਾ ਪੈਸਾ ਕਮਾਓ। ਪੈਸੇ ਨਹੀਂ ਕੰਮ ਆਉਣਾ, ਨਾ ਕਿ ਕਿਸੇ ਰਿਸ਼ਤੇਦਾਰ ਨੇ, ਨਾ ਕਿਸੇ ਯਾਰ ਨੇ। ਮਾਪਿਓ ਤੋਂ ਬਗੈਰ ਕੋਈ ਤੁਹਾਡੇ ਕੰਮ ਨਹੀਂ ਆਉਣਾ। ਸਾਡੀ ਵੀਡੀਓ ਇੱਕ ਸਿੱਖਿਆ ਦੇਣ ਵਾਸਤੇ ਹੁੰਦੀ ਆ, ਸਾਡੀ ਵੀਡੀਓ ਇੱਕ ਸੇਧ ਦੇਣ ਵਾਸਤੇ ਹੁੰਦੀ ਆ। ਸਾਡੀ ਵੀਡੀਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਧੰਨਵਾਦ।